ਆਮ ਆਦਮੀ ਪਾਰਟੀ ਤੋਂ ਵਾਰਡ ਨੰਬਰ ਪੈਂਤੀ ਤੋਂ ਲੱਕੀ ਉਬਰਾਏ ਵੱਲੋਂ ਮਾਡਲ ਟਾਊਨ ਸ਼ਮਸ਼ਾਨ ਘਾਟ ਦੇ ਕੋਲ ਪਿਛਲੇ ਇੱਕ ਸਾਲ ਤੋਂ ਸੜਕ ਟੁੱਟੀ ਹੋਈ ਸੀ। ਉਥੋਂ ਦੇ ਦੁਕਾਨਦਾਰ ਬਹੁਤ ਹੀ ਪਰੇਸ਼ਾਨ ਸਨ, ਪਰ ਉਹਨਾਂ ਵੱਲੋਂ ਲੱਕੀ ਉਬਰਾਏ ਵੱਲੋਂ ਨਾਲ ਗੱਲਬਾਤ ਕੀਤੀ ਤਾਂ ਲੱਕੀ ਉਬਰਾਏ ਵੱਲੋਂ ਹਲਕਾ ਇੰਚਾਰਜ ਮੈਡਮ ਰਾਜਵਿੰਦਰ ਕੌਰ ਜੀ ਨਾਲ ਗੱਲਬਾਤ ਕੀਤੀ ਤੇ ਇੱਕ ਹੀ ਦਿਨ ਦੇ ਵਿੱਚ ਸੜਕ ਬਣਾਈ ਗਈ। ਦੁਕਾਨਦਾਰਾਂ ਵੱਲੋਂ ਲੱਕੀ ਉਬਰਾਏ ਵੱਲੋਂ ਉਹਨਾਂ ਵੱਲੋਂ ਧੰਨਵਾਦ ਕੀਤਾ ਗਿਆ ਕਿ ਲੱਕੀ ਉਬਰਾਏ ਦਾ ਧੰਨਵਾਦ ਕੀਤਾ ਗਿਆ। ਦੇਖੋ ਲਾਈਵ ਤਸਵੀਰਾਂ News Punjab ਤੇ, ਪੱਤਰਕਾਰ ਲਵਪ੍ਰੀਤ ਸਿੰਘ ਦੀ ਖਾਸ ਰਿਪੋਰਟ ਜਲੰਧਰ ਸ਼ਹਿਰ ਤੋਂ।
ਸੜਕ ਬਣ ਰਹੀ ਹੈ, ਉਹਦੇ ਬਾਰੇ ਕੋਈ ਜਾਣਕਾਰੀ ਦਿਓ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਜਿੱਦਾਂ ਕਿ ਤੁਹਾਨੂੰ ਪਤਾ, ਸ਼ਮਸ਼ਾਨ ਘਾਟ ਤੋਂ ਸੰਘਾ ਚੌਂਕ ਤੱਕ ਦੀ ਰੋਡ ਦਾ ਕਾਫੀ ਸਮੇਂ ਦੇ ਤੋਂ ਬਣਨ ਵਾਲੀ ਸੀ, ਕਿਉਂਕਿ ਇੱਥੇ ਪਾਣੀ ਦੀ ਸੀਵਰੇਜ ਪੈਣਾ ਸੀਗਾ, ਜਿਹਦੇ ਕਰਕੇ ਰੋਡ ਸਾਰੀ ਪੱਟੀ ਸੀਗੀ। ਤੇ ਆਪਾਂ ਇਸ ਕਰਕੇ ਮੈਡਮ ਰਾਜਵੀਰ ਕੌਰ ਖਹਿੜਾ ਜੀ ਨੂੰ ਅਤੇ ਮੇਅਰ ਸਾਹਿਬ ਨੂੰ ਕਹਿ ਕੇ, ਬੇਨਤੀ ਕਰਕੇ ਵੀ ਇਹ ਰੋਡ ਮੇਨ ਰੋਡ ਹੈ, ਕਿਉਂਕਿ ਅੱਗੇ ਕਾਫੀ ਕਲੋਨੀਆਂ ਨੂੰ ਇਹ ਰੋਡ ਲੱਗਦੀ ਹੈ ਅਤੇ ਇੱਥੇ ਕਾਫੀ ਮੇਨ ਰੋਡ ਤੇ ਸਾਰੀ ਦੁਕਾਨਾਂ ਨੇ, ਜਿਹਦੇ ਕਰਕੇ ਦੁਕਾਨਦਾਰਾਂ ਦਾ ਕੰਮ ਖਰਾਬ ਹੋ ਰਿਹਾ ਸੀ। ਤੇ ਮੈਡਮ ਨੂੰ ਅਤੇ ਮੇਅਰ ਸਾਹਿਬ ਨੂੰ ਕਹਿ ਕੇ ਇਸ ਰੋਡ ਦਾ ਕੰਮ ਪਹਿਲਾਂ ਸ਼ੁਰੂ ਕਰਵਾਇਆ ਵੀ ਤਾਂ ਜੋ ਲੋਕਾਂ ਨੂੰ ਰਿਲੀਫ ਆ ਸਕੇ। ਪਿਛਲੇ ਦਿਨੀ ਤੁਹਾਨੂੰ ਪਤਾ ਬਰਸਾਤਾਂ ਕਰਕੇ ਵੀ ਕਾਫੀ ਸੜਕਾਂ ਖਰਾਬ ਹੋਈਆਂ ਨੇ ਤੇ ਅਸੀਂ ਵੱਧ ਤੋਂ ਵੱਧ ਕੋਸ਼ਿਸ਼ ਕਰ ਰਹੇ ਹਾਂ ਵੀ ਸਾਡੇ ਏਰੀਏ ਦੇ ਵਿੱਚ ਵਾਰਡ ਨੰਬਰ ਪੈਂਤੀ ਵਿੱਚ ਜਿੰਨਾ ਵੀ ਕੰਮ ਹੋਣ ਵਾਲਾ ਹੈ, ਆਪਾਂ ਜਲਦੀ ਤੋਂ ਜਲਦੀ ਕਰਾ ਸਕੀਏ। ਪਿਛਲੇ ਹਫਤੇ ਹੀ ਮੈਂ ਗੁਰੂ ਗੋਬਿੰਦ ਸਿੰਘ ਨਗਰ ਦੀ ਸੜਕ ਬਣਵਾ ਕੇ ਹਟਿਆ ਤੇ ਹੁਣ ਇਹ ਵਾਲੀ ਰੋਡ ਸ਼ੁਰੂ ਕਰਵਾਈ ਹੈ। ਇਹਦੇ ਲਈ ਮੈਂ ਮੈਡਮ ਦਾ, ਮੇਅਰ ਸਾਹਿਬ ਦਾ ਬਹੁਤ ਬਹੁਤ ਧੰਨਵਾਦੀ ਹਾਂ।